ਬਦਲੇ ਦੀ ਸੀਮਾ ਤੋਂ ਪਾਰ ਤੇ ਸਮਾਜਿਕ ਬਦਲਾਅ ਨੂੰ ਪ੍ਰਣਾਇਆ ਹੋਇਆ ਸੀਗਾ ਊਧਮ ਸਿੰਘ। ਵੀ ਜਦੋਂ ਜਲ੍ਹਿਆਂਵਾਲਾ ਬਾਗ ਕਾਂਡ ਵਾਪਰਦਾ, ਉਦੋਂ ਊਧਮ ਸਿੰਘ ਇੱਥੇ ਮੌਜੂਦ ਹੀ ਨਹੀਂ ਸੀ। ਜਲ੍ਹਿਆਂਵਾਲੇ ਬਾਗ ਦੇ ਵਿੱਚ ਗੋਲੀ ਚਲਾਉਣ ਦਾ ਹੁਕਮ ਜਨਰਲ ਡਾਇਰ ਨੇ ਦਿੱਤਾ। ਊਧਮ ਸਿੰਘ ਨੇ ਕੈਕਸਟਨ ਹਾਲ ਲੰਡਨ ਦੇ ਵਿੱਚ ਮਾਈਕਲ ਓਡਵਾਇਰ ਤੇ ਕੁਝ ਹੋਰ ਅੰਗਰੇਜ਼ ਅਫਸਰਾਂ ਤੇ ਗੋਲੀਆਂ ਮਾਰੀਆਂ ਸੀ। ਡਾਇਰ ਤੇ ਓਡਵਾਇਰ ਇਹ ਊੜੇ ਦਾ ਹੀ ਫਰਕ ਆ, ਤੇ ਇਸੇ ਭੁਲੇਖੇ ਦੇ ਕਰਕੇ ਬਹੁਤ ਸਾਰੇ ਗੀਤ ਬਣ ਗਏ ਵੀ ਉਹਨੇ ਓਡਵਾਇਰ ਦਾ ਮਾਰਨਾ ਜਲ੍ਹਿਆਂਵਾਲੇ ਬਾਗ ਦਾ ਬਦਲਾ ਲੈਣ ਵਾਸਤੇ ਓਡਵਾਇਰ ਨੂੰ ਮਾਰਿਆ ਸੀ। ਜਨਰਲ ਡਾਇਰ ਆਪਦੀ ਕੁਦਰਤੀ ਮੌਤ ਮਰਿਆ ਸੀ। ਕਿ ਉਹ ਜਲ੍ਹਿਆਂਵਾਲੇ ਬਾਗ ਦੇ ਵਿੱਚ ਗੋਲੀ ਚੱਲੀ ਤੇ ਉਹ ਤੋਂ ਇਹ ਸਹਾਰਿਆ ਨਹੀਂ ਗਿਆ, ਉਹ ਬਦਲਾ ਲੈਣ ਵਾਸਤੇ ਲੰਡਨ ਫਿਰਦਾ ਰਿਹਾ। ਹਿੰਦੁਸਤਾਨ ਦੇ ਵਿੱਚ ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਜਿਹੜੀ ਇੱਕ ਜੰਗ ਚੱਲ ਰਹੀ ਸੀ, ਜਿਹੜਾ ਸੰਘਰਸ਼ ਚੱਲ ਰਿਹਾ ਸੀਗਾ, ਉਹ ਸੰਘਰਸ਼ ਦਾ ਹਿੱਸਾ ਸੀਗਾ ਊਧਮ ਸਿੰਘ। ਉਹਨੇ ਉੱਥੇ ਉੱਥੇ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਗਦਰ ਮੂਵਮੈਂਟ ਦੇ ਫੈਲਾਅ ਕਰਨ ਦੇ ਵਿੱਚ ਕੰਮ ਕੀਤਾ, ਗਦਰ ਪਾਰਟੀ ਦੀਆਂ ਕਮੇਟੀਆਂ ਬਣਾਈਆਂ। ਇਹ ਘਟਨਾ ਨਾਲ ਸਿੱਧੇ ਤੌਰ ਤੇ ਊਧਮ ਸਿੰਘ ਦਾ ਕੋਈ ਸੰਬੰਧ ਨਹੀਂ ਜੁੜਦਾ। ਤੇ ਦੂਸਰਾ, ਊਧਮ ਸਿੰਘ ਸਿਰਫ ਤੇ ਸਿਰਫ ਇੱਥੋਂ ਸਾਰਾ ਕੁਝ ਆਪਦਾ ਛੱਡ ਛਡਾ ਕੇ ਕੱਲਾ ਉਸ ਕਾਂਡ ਦਾ ਬਦਲਾ ਲੈਣ ਵਾਸਤੇ ਬਾਹਰਲੇ ਮੁਲਕ ਨਹੀਂ ਗਿਆ ਸੀਗਾ।
ਮਤਲਬ ਲੋਕਾਂ 'ਚ ਹਾਲੇ ਵੀ ਇਹ ਚੀਜ਼ ਮਤਲਬ ਬੈਠੀ ਹੈ, ਹਾਲਾਂਕਿ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇਹ ਚੀਜ਼ ਨਹੀਂ ਸੀ।
ਹੂੰ ਅੱਜ ਵੀ ਉਹ ਨਾਇਕ ਜਿਹੜੇ ਆ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਅੱਜ ਦੀ ਹਕੂਮਤ ਦੀ ਅੱਖ ਦੇ ਵਿੱਚ ਰੜਕਦੇ ਆ।
ਹੂੰ
ਇਸੇ ਕਰਕੇ ਆ ਕਿ ਅੱਜ ਦੀ ਹਕੂਮਤ ਆ ਜਿਹੜੀ, ਉਹ ਨਾਇਕਾਂ ਦੀ ਸ਼ਖਸੀਅਤ ਨੂੰ ਹਮੇਸ਼ਾ ਘਟਾ ਕੇ ਹੀ ਲੋਕਾਂ ਸਾਹਮਣੇ ਪੇਸ਼ ਕਰਦੀ ਹੈ। ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਸੰਘਰਸ਼ ਕੀਤਾ ਲੋਕਾਂ ਨੇ, ਉਹਨਾਂ ਸੰਘਰਸ਼ਾਂ ਦੇ ਵਿੱਚ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਹੋਈਆਂ, ਸੰਸਾਰ ਪੱਧਰ ਦੇ ਉਹਨਾਂ ਸ਼ਹੀਦਾਂ ਦੇ ਵਿੱਚੋਂ ਇੱਕ ਨਾਮ ਊਧਮ ਸਿੰਘ ਦਾ ਸੀ। ਜੇ ਅੱਜ ਊਧਮ ਸਿੰਘ ਦੀ ਗੱਲ ਹੋਊਗੀ, ਉਹਦੀ ਪੂਰੀ ਸ਼ਖਸੀਅਤ ਦੀ ਗੱਲ ਹੋਊਗੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਤਾਂ ਸਾਮਰਾਜ ਦਾ ਸਵਾਲ ਵੀ ਆਊਗਾ। ਸਾਮਰਾਜ ਨੂੰ ਸਾਡੇ ਲੋਕ ਸਮਝਣਗੇ, ਸਾਡੀ ਜਵਾਨੀ ਸਾਮਰਾਜ ਨੂੰ ਸਮਝੂਗੀ। ਜੇ ਉਹਦੀ ਗੱਲ ਕੀਤੀ ਜਾਊਗੀ ਤਾਂ ਫਿਰ ਇਸ ਹਕੂਮਤ ਨੂੰ ਖਤਰਾ ਖੜਾ ਹੋਣਾ। ਇਸ ਕਰਕੇ ਹਕੂਮਤ ਵੀ ਚਾਹੁੰਦੀ ਹੈ ਕਿ ਉਹਨੂੰ ਘਟਾ ਕੇ ਹੀ ਦੇਖਿਆ ਜਾਵੇ। ਗਦਰ ਮੂਵਮੈਂਟ ਨੇ ਆਪਣਾ ਜੋ ਮਿਸ਼ਨ ਤੈਅ ਕੀਤਾ ਸੀਗਾ, ਇਸ ਮੁਲਕ ਦੇ ਵਿੱਚੋਂ ਅੰਗਰੇਜ਼ਾਂ ਦਾ ਫਸਤਾ ਵੱਢ ਕੇ ਇਸ ਮੁਲਕ ਦੇ ਵਿੱਚ ਆਮ ਲੋਕਾਂ ਦਾ, ਗਰੀਬ ਮਜ਼ਦੂਰਾਂ ਕਿਸਾਨਾਂ ਦਾ ਰਾਜ ਲਿਆਉਣ ਦਾ ਜਿਹੜਾ ਉਹਨਾਂ ਨੇ ਗਦਰ ਮੂਵਮੈਂਟ ਨੇ ਸੁਪਨਾ ਦੇਖਿਆ ਸੀ, ਉਹੀ ਸੁਪਨਾ ਊਧਮ ਸਿੰਘ ਦਾ ਸੀਗਾ। ਇਹਦੇ ਵਾਸਤੇ ਉਹਦੀ ਸਾਰੀ ਜ਼ਿੰਦਗੀ ਉਹਨੇ ਨਿਛਾਵਰ ਕੀਤੀ। ਉਹਨਾਂ ਦੀ ਸਾਰੀ ਸ਼ਖਸੀਅਤ ਨੂੰ ਇੱਕ ਗਦ ਜਲ੍ਹਿਆਂਵਾਲੇ ਬਾਗ ਦਾ ਬਦਲਾ ਲੈਣ ਤੱਕ ਸੀਮਤ ਨਹੀਂ ਕਰਕੇ ਦੇਖਣਾ ਚਾਹੀਦਾਗਾ, ਉਹਦਾ ਯੋਗਦਾਨ ਉਹ ਤੋਂ ਵੱਡਾ ਹੈ।
ਹੂੰ ਹੂੰ ਉਹ ਤੋਂ ਵੱਡਾ। ਅੱਜ ਸਰਦਾਰ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਅਕਸਰ ਹੀ ਉਹਨਾਂ ਦੀ ਸ਼ਹਾਦਤ ਨੂੰ ਇਸ ਗੱਲ ਤੇ ਯਾਦ ਕੀਤਾ ਜਾਂਦਾ ਕਿ ਉਹਨਾਂ ਨੇ ਜਲ੍ਹਿਆਂਵਾਲੇ ਬਾਗ ਦਾ ਬਦਲਾ ਲਿਆ। ਉਹਨਾਂ ਦਾ ਜਿਹੜਾ ਸੰਬੰਧ ਜੋੜਿਆ ਜਾਂਦਾ ਉਹ ਇੱਥੋਂ ਹੀ ਹੈ ਕਿ ਉਹਨਾਂ ਨੂੰ ਜਿਹੜਾ ਜਲ੍ਹਿਆਂਵਾਲੇ ਬਾਗ ਤੋਂ ਗੁੱਸਾ ਜਿਹੜਾ ਸੀ ਮਨ 'ਚ ਉਹਨਾਂ ਦੇ, ਤੇ ਉਹਦੇ ਤੋਂ ਉਹ ਲੰਡਨ ਜਾ ਕੇ ਬਦਲਾ ਲੈਂਦੇ ਨੇ। ਪਰ ਕੀ ਸਿਰਫ ਊਧਮ ਸਿੰਘ ਬਦਲਾ ਲੈਣ ਤੱਕ ਹੀ ਸੀਮਤ ਸੀ? ਕੀ ਉਹਦੀ ਕੋਈ ਵਿਚਾਰਧਾਰਾ, ਕੋਈ ਸਮਝ, ਕੋਈ ਉਹ ਲੰਮਾ ਸਮਾਂ ਜਿਹੜਾ ਇੱਕ ਗੈਪ ਸੀ ਬਦਲਾ ਲੈਣ ਤੱਕ ਦਾ ਵੀ, ਉਸ ਸਮੇਂ ਦੌਰਾਨ ਉਹ ਕਿਸ ਕੀ ਕਰਦਾ ਰਿਹਾ, ਕੀ ਉਸ ਸਮੇਂ ਜਿਹੜੀਆਂ ਮੂਵਮੈਂਟਾਂ ਚੱਲ ਰਹੀਆਂ ਸੀ ਦੇਸ਼ ਦੇ ਵਿੱਚ ਉਹਨਾਂ ਨਾਲ ਜੁੜਿਆ ਹੋਇਆ ਸੀ ਜਾਂ ਬਸ ਸਿਰਫ ਬਦਲਾ ਲੈਣ ਤੱਕ? ਕਿਉਂਕਿ ਅਕਸਰ ਹੀ ਅਸੀਂ ਊਧਮ ਸਿੰਘ ਦਾ ਨਾਮ ਸਿਰਫ ਬਦਲੇ ਤੱਕ ਹੀ ਸੀਮਿਤ ਕਰ ਲੈਂਦੇ ਹਾਂ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਬਾਈ ਨੌਜਵਾਨ ਭਾਰਤ ਸਭਾ ਤੋਂ ਬਾਈ ਕਰਮਜੀਤ ਮਾਣੂਕੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਸਵਾਗਤ ਹੈ ਪਹਿਲਾਂ।
ਧੰਨਵਾਦ ਬਾਈ ਜੀ, ਸ਼ੁਕਰੀਆ ਜੀ।
ਮੈਂ ਜਿਵੇਂ ਗੱਲਬਾਤ ਕੀਤੀ ਕਿ ਊਧਮ ਸਿੰਘ ਨੂੰ ਸਿਰਫ ਇਸ ਗਾਣਿਆਂ ਦੇ ਵਿੱਚ ਵੀ ਜਾਂ ਆਮ ਲੋਕਾਂ 'ਚ ਵੀ ਸਿਰਫ ਇਹ ਹੈ ਕਿ ਊਧਮ ਸਿੰਘ ਨੇ ਬਦਲਾ ਲਿਆ ਉੱਥੇ ਜਾ ਕੇ, ਊਧਮ ਸਿੰਘ ਜਲ੍ਹਿਆਂਵਾਲੇ ਬਾਗ ਦੇ ਵਿੱਚ ਸੀ, ਉਹਨੂੰ ਗੁੱਸਾ ਲੱਗਿਆ ਤੇ ਉਹਨੇ ਉਹ ਚੀਜ਼ ਦਾ ਬਦਲਾ ਲਿਆ।
ਹੂੰ ਹੂੰ
ਕੀ ਊਧਮ ਸਿੰਘ ਸਿਰਫ ਬਦਲੇ ਤੱਕ ਹੀ ਸੀਮਿਤ ਸੀ? ਉਸ ਦੌਰਾਨ ਉਹਨੇ ਕੁਝ ਵੀ ਨਹੀਂ ਕੀਤਾ ਕਿਸੇ ਜਿਹੜੀ ਦੇਸ਼ 'ਚ ਮੂਵਮੈਂਟ ਚੱਲ ਰਹੀ ਸੀ ਵੱਖ-ਵੱਖ ਤਰੀਕੇ ਦੀ, ਕੀ ਉਹਨਾਂ ਦਾ ਕੋਈ ਹਿੱਸਾ ਰਿਹਾ ਊਧਮ ਸਿੰਘ?
ਪਹਿਲੀ ਗੱਲ ਤਾਂ ਇਹ ਹੈ ਕਿ ਇਹ ਆਪਾਂ ਜਿਹੜਾ ਸਵਾਲ ਆ ਇਹ ਕਿ ਕੀ ਉਹ ਬਦਲਾ ਲੈਣ ਤੱਕ ਸੀਮਤ ਸੀਗਾ, ਵੀ ਇਹ ਸਵਾਲ ਦੇ ਪਿੱਛੇ ਕਾਰਨ ਕੀ ਹੈ, ਸਵਾਲ ਕਿਉਂ ਖੜਾ ਕਰਨਾ ਚਾਹੀਦਾ, ਆਪਾਂ ਨੂੰ ਇਹ ਸਮਝਣਾ ਚਾਹੀਦਾ।
ਜੀ ਜੀ।
ਦੇਖੋ, ਇਤਿਹਾਸ ਦੇ ਵਿੱਚ ਜਿਹੜੇ ਵੀ ਨਾਇਕ ਪੈਦਾ ਹੋਏ, ਜਿਨ੍ਹਾਂ ਨੇ ਆਪਣੇ ਲੋਕਾਂ ਦੀ ਖਾਤਰ ਕੁਰਬਾਨੀਆਂ ਦਿੱਤੀਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹ ਸਾਰੇ ਨਾਇਕ ਜਿਹੜੇ ਆ ਹਾਲਾਤਾਂ ਦੀ ਪੈਦਾਵਾਰ ਹੁੰਦੇ ਆ।
ਜੀ।
ਜਿਹੜੇ ਹਾਲਾਤ ਆ ਉਸ ਟਾਈਮ ਦੇ, ਉਹ ਹਾਲਾਤ ਹੀ ਇਸ ਤਰ੍ਹਾਂ ਦੇ ਬੰਦਿਆਂ ਨੂੰ ਮੂਹਰੇ ਲਿਆਉਂਦੇ ਆ ਜਿਹੜੇ ਆਪਣਾ ਆਪ ਵਾਰ ਕੇ ਲੋਕਾਂ ਵਾਸਤੇ ਕੁਝ ਕਰ ਜਾਂਦੇ ਆ।
ਜੀ।
ਪਰ ਕਿਸੇ ਨਾਇਕ ਦੀ ਜ਼ਿੰਦਗੀ ਨੂੰ ਉਹਦੀ ਜ਼ਿੰਦਗੀ ਦੇ ਕਿਸੇ ਇੱਕ ਘਟਨਾ ਦੇ ਦੁਆਲੇ ਜੇ ਜੋੜ ਕੇ ਦੇਖਿਆ ਜਾਵੇ ਤਾਂ ਫਿਰ ਅਸੀਂ ਇਸ ਕਰਕੇ ਕਹਿੰਦੇ ਵੀ ਉਹਦੀ ਜਿਹੜੀ ਸ਼ਹਾਦਤ ਹੈਗੀ ਉਹਨੂੰ ਅਸੀਂ ਘਟਾ ਕੇ ਦੇਖ ਰਹੇ ਹਾਂ, ਉਹਦਾ ਜਿਹੜਾ ਸਮੁੱਚਾ ਯੋਗਦਾਨ ਹੈਗਾ ਉਹਦੇ ਬਰਾਬਰ ਰੱਖ ਕੇ।
ਜੀ।
ਜਿਵੇਂ ਆਪਾਂ ਗੱਲ ਕਰ ਲਈਏ ਬੰਦਾ ਸਿੰਘ ਬਹਾਦਰ ਦੀ ਗੱਲ ਕੀਤੀ ਜਾਂਦੀ ਹੈ, ਉਹਨਾਂ ਨੂੰ ਜੇ ਆਪਾਂ ਕਹੀਏ ਵੀ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ ਉਹ ਆਏ, ਉਹ ਸਾਰਾ ਕੁਝ ਛੱਡ ਛਡਾ ਕੇ ਤੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਇਹ ਉਹਨਾਂ ਨਾਲ ਨਾ ਇਨਸਾਫੀ ਹੈਗੀ ਹੈ।
ਜੀ। ਜੀ।
ਜੋ ਉਹਨਾਂ ਨੇ ਜ਼ਗੀਰਦਾਰੀ ਦੇ ਖਿਲਾਫ ਯੁੱਧ ਲੜਿਆ, ਜਿਹੜਾ ਉਹਨਾਂ ਨੇ ਇੱਥੇ ਬੇਜ਼ਮੀਨਾਂ ਨੂੰ, ਮੁਜ਼ਾਹਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਉਹ ਸਾਰੀ ਜਿਹੜੀ ਉਹਨਾਂ ਦੀ ਸਟਰਗਲ ਆ ਉਹਨੂੰ ਘਟਾ ਕੇ ਦੇਖਣਾ ਹੋਊਗਾ ਜਦੋਂ ਆਪਾਂ ਇਕੱਲਾ ਕਹਿੰਦੇ ਵੀ ਬਦਲਾ ਲੈਣ ਵਾਸਤੇ ਆਏ ਆ।
ਹੂੰ ਜੀ ਹੂੰ ਹੂੰ
ਇਸੇ ਤਰ੍ਹਾਂ ਹੀ ਭਗਤ ਸਿੰਘ ਦੇ ਨਾਲ ਵੀ ਵੀ ਇਕੱਲੀ ਪੱਗ ਜੋੜ ਦੇਣੀ, ਗੋਰੇ ਖੰਘੇ ਸੀ ਤਾਂਹੀਓ ਟੰਗੇ ਸੀ, ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਆ, ਇੱਥੋਂ ਤੱਕ ਸੀਮਤ ਕਰ ਦੇਣਾ ਭਗਤ ਸਿੰਘ ਦੀ ਸਮੁੱਚੀ ਜਿਹੜੀ ਕੁਰਬਾਨੀ ਆ, ਉਹ ਜਿਹੜਾ ਸਮੁੱਚਾ ਰੈਵੋਲੂਸ਼ਨਰੀ ਜੀਵਨ ਆ ਉਹਨੂੰ ਘਟਾ ਕੇ ਦੇਖਣਾ ਹੀ ਹੋਊਗਾ। ਇਸੇ ਤਰ੍ਹਾਂ ਹੀ ਇਸੇ ਸੰਦਰਭ 'ਚ ਹੀ ਆਪਾਂ ਊਧਮ ਸਿੰਘ ਨੂੰ ਰੱਖ ਕੇ ਦੇਖਾਂਗੇ ਕਿ ਜਦੋਂ ਆਪਾਂ ਕਹਿੰਦੇ ਆ ਕਿ ਉਹ ਜਲ੍ਹਿਆਂਵਾਲੇ ਬਾਗ ਦੇ ਵਿੱਚ ਗੋਲੀ ਚੱਲੀ ਤੇ ਉਹ ਤੋਂ ਇਸ ਹਾਰਿਆ ਨਹੀਂ ਗਿਆ, ਉਹ ਬਦਲਾ ਲੈਣ ਵਾਸਤੇ ਲੰਡਨ ਫਿਰਦਾ ਰਿਹਾ। ਅਸਲ ਦੇ ਵਿੱਚ ਊਧਮ ਸਿੰਘ ਦਾ ਜਿਹੜਾ ਸਮੁੱਚਾ ਜੀਵਨ ਹੈਗਾ ਉਹ ਆਪਾਂ ਜਦੋਂ ਦੇਖਦੇ ਹਾਂ ਤੇ ਪਤਾ ਲੱਗਦਾ ਵੀ ਹਿੰਦੁਸਤਾਨ ਦੇ ਵਿੱਚ ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਜਿਹੜੀ ਇੱਕ ਜੰਗ ਚੱਲ ਰਹੀ ਸੀ, ਜਿਹੜਾ ਸੰਘਰਸ਼ ਚੱਲ ਰਿਹਾ ਸੀਗਾ, ਉਸ ਸੰਘਰਸ਼ ਦਾ ਹਿੱਸਾ ਸੀਗਾ ਊਧਮ ਸਿੰਘ। ਤੇ ਉਸ ਸੰਘਰਸ਼ ਦੇ ਵਿੱਚ ਜਿਹੜਾ ਇੱਕ ਖਾਸ ਪੀਰੀਅਡ ਸੀਗਾ, ਕੂਕਾ ਲਹਿਰ ਤੋਂ ਬਾਅਦ ਗਦਰ ਪਾਰਟੀ ਦੀ ਜਿਹੜੀ ਮੂਵਮੈਂਟ ਉੱਠੀ ਸੀਗੀ, ਜਿਹੜੀ ਉੱਨੀ ਸੌ ਤੇਰਾਂ ਦੇ ਵਿੱਚ ਗਦਰੀਆਂ ਨੇ ਬਾਹਰ ਜਾ ਕੇ ਬਣਾਈ ਸੀਗੀ, ਉਸ ਗਦਰ ਮੂਵਮੈਂਟ ਦਾ ਹਿੱਸਾ ਸੀਗਾ ਊਧਮ ਸਿੰਘ।
ਜੀ।
ਤੇ ਉਸ ਗਦਰ ਮੂਵਮੈਂਟ ਦੇ ਵਿੱਚ ਊਧਮ ਸਿੰਘ ਦੀ ਜਿੱਥੇ ਜਿੱਥੇ ਵੀ ਡਿਊਟੀ ਲੱਗੀ ਹੈ, ਠੀਕ ਹੈ, ਉਹਨੇ ਉੱਥੇ ਉੱਥੇ ਉਹਨਾਂ ਮੁਲਕਾਂ ਦੇ ਵਿੱਚ ਜਾ ਕੇ ਗਦਰ ਮੂਵਮੈਂਟ ਦੇ ਫੈਲਾਅ ਕਰਨ ਦੇ ਵਿੱਚ ਕੰਮ ਕੀਤਾ। ਗਦਰ ਪਾਰਟੀ ਦੀਆਂ ਕਮੇਟੀਆਂ ਬਣਾਈਆਂ ਕਈ ਮੁਲਕਾਂ ਦੇ ਵਿੱਚ ਜਾ ਕੇ, ਹੋਰ ਵੀ ਜਿਹੜਾ ਗਦਰ ਪਾਰਟੀ ਨੇ ਉਹਦੀਆਂ ਜ਼ਿੰਮੇਵਾਰੀਆਂ ਲਾਈਆਂ ਹੈਗੀਆਂ ਉਹਨੇ ਉਹਦੇ ਵਿੱਚ ਕੰਮ ਕੀਤਾ, ਠੀਕ ਹੈ।
ਜੀ ਹੂੰ
ਫਿਰ ਆਈਏ ਆਪਾਂ ਜਲ੍ਹਿਆਂਵਾਲੇ ਬਾਗ ਦੀ ਘਟਨਾ ਦੇ ਉੱਪਰ। ਪਹਿਲੀ ਗੱਲ ਤਾਂ ਇਹ ਹੈ ਕਿ ਜਿਵੇਂ ਰਕੇਸ਼ ਕੁਮਾਰ ਸੁਨਾਮ ਦੇ, ਜਿਨ੍ਹਾਂ ਨੇ ਇੱਥੇ ਖੋਜ ਵੀ ਕੀਤੀ, ਉਹਨਾਂ ਨੇ ਇੱਕ ਕਿਤਾਬ ਵੀ ਪ੍ਰਕਾਸ਼ਿਤ ਕੀਤੀ, ਉਹ ਪੜ੍ਹਨੀ ਵੀ ਚਾਹੀਦੀ ਹੈ ਆਪਾਂ ਨੂੰ, ਕਿ ਬਦਲੇ ਦੀ ਸੀਮਾ ਤੋਂ ਪਾਰ ਸੀਗਾ ਤੇ ਸਮਾਜਿਕ ਬਦਲਾਅ ਨੂੰ ਪ੍ਰਣਾਇਆ ਹੋਇਆ ਸੀਗਾ ਊਧਮ ਸਿੰਘ, ਜਿਹ 'ਚੋਂ ਦੱਸਦੇ ਆ ਵੀ ਜਦੋਂ ਜਲ੍ਹਿਆਂਵਾਲਾ ਬਾਗ ਕਾਂਡ ਵਾਪਰਦਾ ਉਦੋਂ ਊਧਮ ਸਿੰਘ ਇੱਥੇ ਮੌਜੂਦ ਹੀ ਨਹੀਂ ਸੀਗਾ।
ਜੀ। ਹੂੰ ਹੂੰ ਠੀਕ ਹੈ। ਹੂੰ
ਦੂਸਰੀ ਗੱਲ, ਜਲ੍ਹਿਆਂਵਾਲੇ ਬਾਗ ਦੇ ਵਿੱਚ ਗੋਲੀ ਚਲਾਉਣ ਦਾ ਹੁਕਮ ਜਨਰਲ ਡਾਇਰ ਨੇ ਦਿੱਤਾ ਸੀ।
ਜੀ।
ਊਧਮ ਸਿੰਘ ਨੇ ਕੈਕਸਟਨ ਹਾਲ ਲੰਡਨ ਦੇ ਵਿੱਚ ਮਾਈਕਲ ਓਡਵਾਇਰ ਤੇ ਕੁਝ ਹੋਰ ਅੰਗਰੇਜ਼ ਅਫਸਰਾਂ ਤੇ ਗੋਲੀਆਂ ਮਾਰੀਆਂ ਸੀਗੀਆਂ।
ਜੀ।
ਇਸ ਕਰਕੇ ਡਾਇਰ ਤੇ ਓਡਵਾਇਰ ਇਹ ਊੜੇ ਦਾ ਹੀ ਫਰਕ ਆ, ਇੱਥੇ ਵੀ ਭੁਲੇਖਾ ਖਾ ਜਾਂਦੇ ਆ ਸਾਡੇ ਲੋਕ, ਤੇ ਇਸੇ ਭੁਲੇਖੇ ਦੇ ਕਰਕੇ ਬਹੁਤ ਸਾਰੇ ਗੀਤ ਬਣ ਗਏ, ਬਹੁਤ ਸਾਰੀਆਂ ਕਵਿਸ਼ਰੀਆਂ ਬਣ ਗਈਆਂ, ਊਧਮ ਸਿੰਘ ਦੀਆਂ ਵਾਰਾਂ ਗਾਈਆਂ ਜਾਂਦੀਆਂ, ਜਿਹਦੇ ਵਿੱਚ ਇਹ ਗਲਤੀ ਕੀਤੀ ਜਾਂਦੀ ਹੈ ਵੀ ਉਹਨੇ ਓਡਵਾਇਰ ਦਾ ਮਾਰਨਾ ਜਲ੍ਹਿਆਂਵਾਲੇ ਬਾਗ ਦਾ ਬਦਲਾ ਲੈਣ ਵਾਸਤੇ ਓਡਵਾਇਰ ਨੂੰ ਮਾਰਿਆ ਸੀ। ਜਨਰਲ ਡਾਇਰ ਆਪਦੀ ਕੁਦਰਤੀ ਮੌਤ ਮਰਿਆ ਸੀ, ਜਿਹਨੇ ਜਲ੍ਹਿਆਂਵਾਲੇ ਬਾਗ 'ਚ ਗੋਲੀ ਚਲਾਉਣ ਦਾ ਹੁਕਮ ਦਿੱਤਾ।
ਹੂੰ
ਜਦੋਂ ਉਹਨੇ ਇੱਥੇ ਕਾਂਡ ਰਚਾਇਆ, ਇਹ ਸਾਰਾ ਹਜ਼ਾਰ ਤੋਂ ਵੱਧ ਬੰਦਾ ਮਾਰਤਾ ਇੱਕੋ ਦਿਨ ਦੇ ਵਿੱਚ ਹੀ, ਤਾਂ ਇਹਦੇ ਖਿਲਾਫ ਰੌਲਾ ਪਿਆ। ਇੰਗਲੈਂਡ ਦੇ ਵਿੱਚ, ਇੰਗਲੈਂਡ ਦੀ ਧਰਤੀ ਤੇ ਮਜ਼ਦੂਰ ਜਮਾਤ ਨੇ ਮੁਜ਼ਾਹਰੇ ਕੱਢੇ ਕਿ ਇਹ ਬ੍ਰਿਟਿਸ਼ ਹਕੂਮਤ ਦਾ ਬਹੁਤ ਵੱਡਾ ਕਾਲਾ ਕਾਰਨਾਮਾ ਜਿਹੜਾ ਉਹਨਾਂ ਨੇ ਹਿੰਦੁਸਤਾਨ ਦੀ ਧਰਤੀ ਤੇ ਕੀਤਾ। ਤੇ ਇਸੇ ਕਰਕੇ ਉਹਦੀ ਜਿਹੜੀ ਤਨਖਾਹ ਅੱਧੀ ਕਰਕੇ ਜਨਰਲ ਡਾਇਰ ਦੀ, ਉਹ ਤੇ ਕਮਿਸ਼ਨ ਵੀ ਬੈਠਾ ਸੀਗਾ, ਉਹਦੀ ਤਨਖਾਹ ਅੱਧੀ ਕੱਢ ਕੇ ਉਹਨੂੰ ਇੰਗਲੈਂਡ ਜਿਹੜਾ ਵਾਪਸ ਬੁਲਾ ਲਿਆ ਗਿਆ ਸੀ, ਤੇ ਉਦੋਂ ਬਾਅਦ ਆਪਦੀ ਕੁਦਰਤੀ ਮੌਤ ਪੂਰੀ ਜ਼ਿੰਦਗੀ ਭੋਗ ਕੇ ਮਰਿਆ।
ਹੂੰ
ਤੇ ਮਾਈਕਲ ਓਡਵਾਇਰ ਜਿਹੜਾ ਸੀਗਾ, ਉਹਦੇ ਗੋਲੀ ਮਾਰੀ ਆ ਊਧਮ ਸਿੰਘ ਦੇ, ਉਹਦਾ ਸਿੱਧੇ ਤੌਰ ਤੇ ਜਲ੍ਹਿਆਂਵਾਲੇ ਬਾਗ ਦੇ ਕਾਂਡ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ।
ਹੂੰ
ਹਾਂ, ਮਾਈਕਲ ਓਡਵਾਇਰ ਦਾ ਇਸ ਮੁਲਕ ਦੇ ਵਿੱਚ ਲੋਕਾਂ ਦੇ ਜ਼ੁਲਮ ਕਰਨ ਦੇ ਵਿੱਚ, ਲੋਕਾਂ ਦੀ ਲੁੱਟ ਕਰਨ ਦੇ ਵਿੱਚ ਜਿਵੇਂ ਹੋਰ ਅੰਗਰੇਜ਼ ਗਵਰਨਰਾਂ ਦਾ ਹੱਥ ਸੀਗਾ, ਉਸੇ ਤਰ੍ਹਾਂ ਮਾਈਕਲ ਓਡਵਾਇਰ ਦਾ ਵੀ ਹੱਥ ਸੀਗਾ। ਇਸ ਕਰਕੇ ਇਹ ਘਟਨਾ ਨਾਲ ਸਿੱਧੇ ਤੌਰ ਤੇ ਊਧਮ ਸਿੰਘ ਦਾ ਕੋਈ ਸੰਬੰਧ ਨਹੀਂ ਜੁੜਦਾ ਗਾ।
ਹੂੰ
ਤੇ ਦੂਸਰਾ, ਊਧਮ ਸਿੰਘ ਸਿਰਫ ਤੇ ਸਿਰਫ ਇੱਥੋਂ ਸਾਰਾ ਕੁਝ ਆਪਦਾ ਛੱਡ ਛਡਾ ਕੇ ਕੱਲਾ ਉਸ ਕਾਂਡ ਦਾ ਬਦਲਾ ਲੈਣ ਵਾਸਤੇ ਬਾਹਰਲੇ ਮੁਲਕ ਨਹੀਂ ਗਿਆ ਸੀਗਾ। ਉਹ ਗਦਰ ਮੂਵਮੈਂਟ ਦਾ ਸੱਚਾ ਸਿਪਾਹੀ ਸੀਗਾ।
ਹੂੰ
ਗਦਰ ਮੂਵਮੈਂਟ ਨੇ ਆਪਣਾ ਜੋ ਮਿਸ਼ਨ ਤੈਅ ਕੀਤਾ ਸੀਗਾ, ਇਸ ਮੁਲਕ ਦੇ ਵਿੱਚੋਂ ਅੰਗਰੇਜ਼ਾਂ ਦਾ ਫਸਤਾ ਵੱਢ ਕੇ ਇਸ ਮੁਲਕ ਦੇ ਵਿੱਚ ਆਮ ਲੋਕਾਂ ਦਾ, ਗਰੀਬ ਮਜ਼ਦੂਰਾਂ ਕਿਸਾਨਾਂ ਦਾ ਰਾਜ ਲਿਆਉਣ ਦਾ ਜਿਹੜਾ ਉਹਨਾਂ ਨੇ ਗਦਰ ਮੂਵਮੈਂਟ ਨੇ ਸੁਪਨਾ ਦੇਖਿਆ ਸੀ, ਉਹੀ ਸੁਪਨਾ ਊਧਮ ਸਿੰਘ ਦਾ ਸੀਗਾ। ਇਹਦੇ ਵਾਸਤੇ ਆਪਦੀ ਸਾਰੀ ਜ਼ਿੰਦਗੀ ਜੋ ਉਹਨੇ ਨਿਛਾਵਰ ਕੀਤੀ।
ਮਤਲਬ ਜਿਵੇਂ ਤੁਸੀਂ ਇਹ ਗੱਲ ਕਹੀ, ਪਰ ਮਤਲਬ ਇਹ ਗੱਲ ਲੋਕਾਂ ਨੂੰ ਹੁਣ ਆਪਣੀ ਵੀਡੀਓ ਤੇ ਵੀ ਨਹੀਂ ਹਜਮ ਹੋਣੀ। ਉਹਨਾਂ ਨੇ ਲੋਕਾਂ ਨੇ ਇਹੀ ਕਹਿਣਾ, ਕਿਉਂਕਿ ਲੰਮੇ ਸਮੇਂ ਤੋਂ ਲੋਕਾਂ ਨੂੰ ਇਹ ਗੱਲ ਹੈ ਕਿ ਜਲ੍ਹਿਆਂਵਾਲਾ ਬਾਗ, ਹਾਲਾਂਕਿ ਬੁੱਤ ਵੀ ਲੱਗਿਆ ਹੋਇਆ ਜਲ੍ਹਿਆਂਵਾਲਾ ਬਾਗ ਦੇ ਮੂਹਰੇ, ਹੁਣ ਨਵੀਨੀਕਰਨ ਤੋਂ ਬਾਅਦ ਹੱਥ ਵਿੱਚ ਮਿੱਟੀ ਫੜੀ ਦਾ ਬੁੱਤ ਲਗਾ ਦਿੱਤਾ ਗਿਆ।
ਹੂੰ
ਲੋਕਾਂ ਨੂੰ ਇਹ ਲੱਗਣਾ ਕਿ ਇਹ ਗੱਲਾਂ ਤਰਕ ਤੇ ਨਹੀਂ ਹੈ, ਇਹ ਗੱਲਾਂ ਦਾ ਕੋਈ ਮਤਲਬ ਪ੍ਰੂਫ ਨਹੀਂ ਹੈ, ਕਿਉਂਕਿ ਲੰਮੇ ਸਮੇਂ ਤੋਂ ਲੋਕ ਇਹ ਗੱਲ ਨੂੰ ਸੁਣਦੇ ਆ ਰਹੇ ਕਿ ਉਹ ਬਦਲਾ ਲੈਣ ਗਿਆ ਸੀ।
ਹੂੰ
ਨਾਲ ਹੀ ਮਤਲਬ ਤੁਸੀਂ ਕਹਿ ਰਹੇ ਹੋ ਕਿ ਉਹ ਇੱਥੇ ਲਗਾਤਾਰ ਗਦਰ ਪਾਰਟੀ 'ਚ, ਪਰ ਕੁਝ ਲੋਕਾਂ ਨੇ ਕਿਤਾਬਾਂ ਦੇ ਵਿੱਚ ਵੀ ਇਹ ਲਿਖਿਆ ਕਿ ਉਹ ਬਸ ਉਹਦਾ ਮਕਸਦ ਇੱਥੋਂ ਸੀ ਕਿ ਉਹ ਅਨਪੜ੍ਹ ਸੀ, ਘੱਟ ਪੜ੍ਹਿਆ ਲਿਖਿਆ ਸੀ, ਉਹ ਇਸੇ ਤਰੀਕੇ ਨਾਲ ਉਹਦਾ ਮਕਸਦ ਗਰੀਬ ਪਰਿਵਾਰ 'ਚੋਂ ਸੀ, ਬਸ ਉਹ ਇਹ ਚੀਜ਼ ਨਾਲ ਹੀ ਜੁੜਿਆ ਸੀ।
ਹੂੰ ਹੂੰ
ਮਤਲਬ ਲੋਕਾਂ 'ਚ ਹਾਲੇ ਵੀ ਇਹ ਚੀਜ਼ ਮਤਲਬ ਬੈਠੀ ਹੈ। ਹਾਲਾਂਕਿ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਇਹ ਚੀਜ਼ ਨਹੀਂ ਸੀ, ਪਰ ਅੱਜ ਵਾਲੀ interview ਤੋਂ ਬਾਅਦ ਵੀ ਲੋਕਾਂ ਨੇ ਕਮੈਂਟ ਜ਼ਰੂਰ ਕਰਨੇ।
ਹੂੰ ਦੇਖੋ, ਜਿਨ੍ਹਾਂ ਨੇ ਇਹਦੇ ਬਾਰੇ ਲਿਖਿਆ ਉਹਨਾਂ ਦੀ ਵੀ ਘਾਟ ਆ, ਉਹਨਾਂ ਨੇ ਪੜ੍ਹਨ ਦੇ ਵਿੱਚ ਦਿਖਾਈ ਹੈ ਘਾਟ, ਉਹਨਾਂ ਨੇ ਪੜ੍ਹਨ ਦੇ ਵਿੱਚ ਕਮਜ਼ੋਰੀ ਦਿਖਾਈ ਹੈ, ਉਹਨਾਂ ਨੂੰ ਹੋਰ ਥੋੜਾ ਅਧਿਐਨ ਕਰਨਾ ਚਾਹੀਦਾ, ਥੋੜਾ ਹੋਰ ਅਧਿਐਨ ਕਰਕੇ ਇਹਨਾਂ ਬਾਰੇ ਲਿਖਣਾ ਚਾਹੀਦਾ।
ਹੂੰ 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 ਹੂੰ
ਠੀਕ ਹੈ, ਹਿਸਟਰੀ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਖਾਮੀਆਂ ਪਾਈਆਂ ਜਾਂਦੀਆਂ ਹੈਗੀਆਂ, ਉਹਨਾਂ ਨੂੰ ਦੂਰ ਕਰਨ ਵਾਸਤੇ ਵੀ ਇਤਿਹਾਸਕਾਰ ਜ਼ੋਰ ਲਾਉਂਦੇ ਆ।
ਹੂੰ
ਜਿਸ ਤਰ੍ਹਾਂ ਪਹਿਲਾਂ ਲਿਖਿਆ ਗਿਆ ਉਸੇ ਤਰ੍ਹਾਂ ਹੁਣ ਇਤਿਹਾਸਕਾਰ ਰਕੇਸ਼ ਕੁਮਾਰ ਨੇ ਵੀ ਜਿਹੜੀ ਨਵੀਂ ਖੋਜ ਕੀਤੀ ਹੈ, ਠੀਕ ਹੈ, ਉਹਨਾਂ ਨੇ ਜਿਹੜੀਆਂ ਪਹਿਲਾਂ ਇਤਿਹਾਸਕਾਰਾਂ ਨੇ ਗਲਤੀਆਂ ਕੀਤੀਆਂ ਉਹਨਾਂ ਨੇ ਉਹ ਦੂਰ ਕਰਨ ਵਾਸਤੇ ਨਵੇਂ ਫੈਕਟ ਜਿਹੜੇ ਆ ਸਾਹਮਣੇ ਲਿਆਂਦੇ ਆ।
ਹੂੰ ਹੂੰ
ਠੀਕ ਹੈ, ਦੂਸਰਾ ਮੈਂ ਫਿਰ ਉਹੀ ਗੱਲ ਦੁਹਰਾਉਂਗਾ ਕਿ ਜਿਹੜੇ ਵੀ ਨਾਇਕ ਸਾਡੇ ਸਾਡੇ ਵਾਸਤੇ ਉਹਦੀ ਜ਼ਿੰਦਗੀ ਕੁਰਬਾਨ ਕਰਕੇ ਗਏ ਆ, ਦੇਖੋ ਉਹਨਾਂ ਦੀ ਜਿਹੜੀ ਸ਼ਹਾਦਤ ਆ ਅੱਜ ਦੇ ਸਮੇਂ ਦੇ ਵਿੱਚ ਰੈਲੇਵੈਂਸ ਕਿਵੇਂ ਆ? ਜਿਹੜੇ ਹਾਲਾਤਾਂ 'ਚੋਂ ਪੈਦਾ ਹੋਏ ਤੇ ਸ਼ਹਾਦਤਾਂ ਦਿੱਤੀਆਂ, ਅੱਜ ਉਸ ਤਰ੍ਹਾਂ ਦੇ ਹਾਲਾਤ ਆ ਜਿਵੇਂ ਉਹ ਉਸ ਹਕੂਮਤ ਦੀ ਅੱਖ ਦੇ ਵਿੱਚ ਰੜਕਦੇ ਸੀਗੇ, ਅੱਜ ਵੀ ਉਹ ਨਾਇਕ ਜਿਹੜੇ ਆ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਅੱਜ ਦੀ ਹਕੂਮਤ ਦੀ ਅੱਖ ਦੇ ਵਿੱਚ ਰੜਕਦੇ ਆ।
ਹੂੰ
ਇਸੇ ਕਰਕੇ ਆ ਕਿ ਅੱਜ ਦੀ ਹਕੂਮਤ ਆ ਜਿਹੜੀ ਉਹ ਨਾਇਕਾਂ ਦੀ ਸ਼ਖਸੀਅਤ ਨੂੰ ਹਮੇਸ਼ਾ ਘਟਾ ਕੇ ਹੀ ਲੋਕਾਂ ਸਾਹਮਣੇ ਪੇਸ਼ ਕਰਦੀ ਹੈ।
ਹੂੰ
ਸਰਕਾਰ ਨੇ ਵੀ ਜਦੋਂ ਇਤਿਹਾਸਕਾਰਾਂ ਨੇ ਗਲਤੀਆਂ ਕੀਤੀਆਂ, ਸਰਕਾਰ ਨੇ ਵੀ ਇਸ ਕੰਮ ਨੂੰ ਵਡਿਆਇਆ।
ਹੂੰ
ਸਰਕਾਰ ਦੀ ਵੀ ਇਹਦੇ ਵਿੱਚ ਫਾਇਦਾ ਸੀਗਾ ਕਿ ਜੇ ਊਧਮ ਸਿੰਘ ਦੀ ਹੋਰ ਨਾਇਕਾਂ ਦੀ ਸ਼ਖਸੀਅਤ ਨੂੰ ਘਟਾ ਕੇ ਦੇਖਿਆ ਜਾਂਦਾ ਤਾਂ ਇਹਦਾ ਫਾਇਦਾ ਹਕੂਮਤ ਨੂੰ ਸੀਗਾ।
ਹੂੰ
ਹਕੂਮਤ ਨੇ ਵੀ ਪੂਰਾ ਜ਼ੋਰ ਲਾਇਆ ਇਹਨਾਂ ਸ਼ਖਸੀਅਤਾਂ ਦੀ ਗੱਲ ਨਾ ਹੋਵੇ, ਜੇ ਗੱਲ ਹੋਵੇ ਤਾਂ ਇਕੱਲਾ ਹਾਰ ਪਾਉਣ ਤੱਕ ਹੀ ਸੀਮਤ ਰਹਿ ਜਾਏ, ਜਿਵੇਂ ਅੱਜ ਕੇਜਰੀਵਾਲ ਭਗਵੰਤ ਮਾਨ ਪਾ ਰਹੇ ਹੈਗੇ ਆ।
ਹੂੰ
ਪਰ ਜਿਹੜੀ ਉਹਨਾਂ ਦੀ ਜ਼ਿੰਦਗੀ ਤੋਂ, ਉਹਨਾਂ ਦੀ ਸ਼ਹਾਦਤ ਤੋਂ ਸਿੱਖਿਆ ਲੈਣ ਦੀ ਲੋੜ ਹੈਗੀ ਹੈ ਕਿ ਉਹਨਾਂ ਨੇ ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਲੜਦੇ ਸ਼ਹਾਦਤ ਪ੍ਰਾਪਤ ਕੀਤੀ ਹੈ।
ਹੂੰ
ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਜਿੰਨਾ ਅੰਦੋਲਨ ਇਸ ਹਿੰਦੁਸਤਾਨ ਦੀ ਧਰਤੀ ਤੇ ਚੱਲਿਆ ਜਾਂ ਇੱਥੇ ਬੈਠ ਕੇ ਬਾਹਰ ਬੈਠੇ ਲੋਕਾਂ ਨੇ ਇੱਥੇ ਗਦਰ ਮੂਵਮੈਂਟ ਦੇ ਵਿੱਚ ਕੰਮ ਕੀਤਾ, ਉਹਨੂੰ ਇੱਥੇ ਐਕਟਿਵ ਕੀਤਾ, ਉਹਨਾਂ ਸਾਰੇ ਲੋਕਾਂ ਦੇ ਵਿੱਚ ਜਿਹੜੇ ਸ਼ਹੀਦ ਹੋਇਆ ਉਹਨਾਂ ਦੇ ਵਿੱਚੋਂ ਇੱਕ ਸ਼ਹੀਦ ਊਧਮ ਸਿੰਘ ਆ। ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਅਸੀਂ ਐਂ ਕਹਿ ਸਕਦੇ ਹਾਂ ਵੀ ਪੂਰੀ ਦੁਨੀਆ ਦਾ ਬ੍ਰਿਟਿਸ਼ ਸਾਮਰਾਜ ਦੇ ਖਿਲਾਫ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਸੰਘਰਸ਼ ਕੀਤਾ ਲੋਕਾਂ ਨੇ, ਉਹਨਾਂ ਸੰਘਰਸ਼ਾਂ ਦੇ ਵਿੱਚ ਜਿਹੜੀਆਂ ਸ਼ਹੀਦੀਆਂ ਪ੍ਰਾਪਤ ਹੋਈਆਂ, ਸੰਸਾਰ ਪੱਧਰ ਦੇ ਉਹਨਾਂ ਸ਼ਹੀਦਾਂ ਦੇ ਵਿੱਚੋਂ ਇੱਕ ਨਾਮ ਊਧਮ ਸਿੰਘ ਦਾ ਸੀਗਾ। ਤੇ ਅੱਜ ਹਕੂਮਤ ਕਰੇ ਗੱਲ ਉਹਦੀ ਜ਼ਿੰਦਗੀ ਤੋਂ ਪ੍ਰੇਰਣਾ ਲੈਣ ਦੀ, ਜਦੋਂ ਉਹਦੀ ਜ਼ਿੰਦਗੀ ਤੋਂ ਪ੍ਰੇਰਣਾ ਲੈਣ ਦੀ ਗੱਲ ਕਰਾਂਗੇ ਤਾਂ ਸਾਮਰਾਜ ਦੀ ਗੱਲ ਆਊਗੀ।
ਹੂੰ
ਤੇ ਅੱਜ ਵੀ ਸਾਮਰਾਜ ਦੰਦ ਆਉਂਦਾ ਫਿਰਦਾ, ਅੱਜ ਵੀ ਸਾਮਰਾਜ ਪੂਰੇ ਮੁਲਕ ਸੰਸਾਰ ਦੇ ਵਿੱਚ ਜੰਗਾਂ ਯੁੱਧਾਂ ਲਾ ਕੇ ਬਰੂਦ ਦੇ ਢੇਰ ਬਣਾ ਰਿਹਾ ਮੁਲਕਾਂ ਨੂੰ, ਇਹ ਮਨੁੱਖਤਾ ਦਾ ਘਾਣ ਕਰ ਰਿਹਾ।
ਹੂੰ
ਉਹੀ ਸਾਮਰਾਜ ਆਪਣੀਆਂ ਪ੍ਰਾਈਵੇਟ ਕੰਪਨੀਆਂ ਭੇਜ ਭਰ ਕੇ ਸਾਡੀ ਜ਼ਮੀਨ, ਸਾਡਾ ਭੋਜਨ, ਸਾਡੀ ਖੁਰਾਕ, ਹਰ ਚੀਜ਼ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਿਹਾ। ਉਹੀ ਸਾਮਰਾਜ ਸਾਡੀਆਂ ਨੌਕਰੀਆਂ ਖਾ ਰਿਹਾ, ਉਹੀ ਸਾਮਰਾਜ ਸਾਡੀਆਂ ਸਿਹਤ ਸਹੂਲਤਾਂ ਖਾ ਰਿਹਾ।
ਹੂੰ ਹੂੰ
ਜੇ ਅੱਜ ਊਧਮ ਸਿੰਘ ਦੀ ਗੱਲ ਹੋਊਗੀ, ਉਹਦੀ ਪੂਰੀ ਸ਼ਖਸੀਅਤ ਦੀ ਗੱਲ ਹੋਊਗੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਤਾਂ ਸਾਮਰਾਜ ਦਾ ਸਵਾਲ ਵੀ ਆਊਗਾ।
ਹੂੰ
ਸਾਮਰਾਜ ਨੂੰ ਸਾਡੇ ਲੋਕ ਸਮਝਣਗੇ, ਸਾਡੀ ਜਵਾਨੀ ਸਾਮਰਾਜ ਨੂੰ ਸਮਝੂਗੀ, ਸਾਮਰਾਜ ਦੇ ਖਿਲਾਫ ਲੜਾਈ ਤੇਜ਼ ਹੋਊਗੀ, ਜਿਹਦੇ ਕਰਕੇ ਹਕੂਮਤ ਨੂੰ ਇਹ ਲੱਗਦਾ ਕਿ ਜੇ ਉਹਨਾਂ ਦੀ ਸਮੁੱਚੀ ਜਿਹੜੀ ਸ਼ਖਸੀਅਤ ਆ, ਅਸਲ ਜਿਹੜਾ ਯੋਗਦਾਨ ਆ, ਜੇ ਉਹਦੀ ਗੱਲ ਕੀਤੀ ਜਾਊਗੀ ਤਾਂ ਫਿਰ ਇਸ ਹਕੂਮਤ ਨੂੰ ਖਤਰਾ ਖੜਾ ਹੋਣਾ। ਇਸ ਕਰਕੇ ਹਕੂਮਤ ਵੀ ਚਾਹੁੰਦੀ ਆ ਕਿ ਉਹਨੂੰ ਘਟਾ ਕੇ ਹੀ ਦੇਖਿਆ ਜਾਵੇ। ਇਸ ਕਰਕੇ ਜਿਹੜੇ ਇਤਿਹਾਸਕਾਰਾਂ ਨੇ ਗਲਤੀ ਕੀਤੀ ਹੈ, ਸਰਕਾਰ ਵੀ ਉਹਨਾਂ ਤੇ ਪਰਦੇ ਪਾ ਰਹੀ ਹੈ ਤੇ ਸਰਕਾਰ ਦੀ ਇਹ ਲੋੜ ਹੈਗੀ ਹੈ। ਤੇ ਊਧਮ ਸਿੰਘ ਬਾਰੇ ਸਾਨੂੰ ਆਪਦੇ ਪੱਧਰ ਤੇ ਸਟੱਡੀ ਕਰਨੀ ਚਾਹੀਦੀ ਹੈ, ਉਹਦੀ ਪੂਰੀ ਜ਼ਿੰਦਗੀ ਦੀ ਖੋਜ ਪੜਤਾਲ ਕਰਨੀ ਚਾਹੀਦੀ ਹੈ, ਅਧਿਐਨ ਕਰਨਾ ਚਾਹੀਦਾ। ਕੱਲਾ ਊਧਮ ਸਿੰਘ ਨਹੀਂ, ਹੋਰ ਵੀ ਨਾਇਕਾਂ ਨਾਲ ਜਿਨ੍ਹਾਂ ਨਾਲ ਨਾ ਇਨਸਾਫੀ ਹੋਈ ਹੈ, ਖੁਦ ਅਧਿਐਨ ਕਰਕੇ ਉਹਨਾਂ ਬਾਰੇ ਪੜ੍ਹਨਾ ਚਾਹੀਦਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਊਧਮ ਸਿੰਘ ਜਿਹੜੇ ਜਲ੍ਹਿਆਂਵਾਲਾ ਬਾਗ ਦੇ ਹਨ ਉੱਥੇ ਮੌਜੂਦ ਨਹੀਂ ਸੀ, ਪਰ ਇਹ ਉਹ ਉਦੋਂ ਪਹਿਲਾਂ ਕਿਸੇ ਮੂਵਮੈਂਟ ਨਾਲ ਜੁੜੇ ਹੋਏ ਸੀ, ਕਿਸੇ ਗਦਰ ਯਾਨੀ ਕਿ ਪਾਰਟੀ ਨਾਲ ਜਾਂ ਕਿਸੇ ਹੋਰ ਪਾਰਟੀ ਨਾਲ ਉੱਥੇ ਜੁੜੇ ਹੋਏ ਸੀ ਉਦੋਂ ਪਹਿਲਾਂ?
ਹੂੰ ਹੂੰ ਦੇਖੋ, ਉੱਨੀ ਸੌ ਤੇਰਾਂ ਦੇ ਵਿੱਚ ਗਦਰ ਪਾਰਟੀ ਬਣਦੀ ਹੈ ਅਮਰੀਕਾ ਦੇ ਵਿੱਚ।
ਹੂੰ
ਗਦਰ ਪਾਰਟੀ ਨੇ ਜਦੋਂ ਇਹ ਤੈਅ ਕੀਤਾ ਕਿ ਬਗਾਵਤ ਕਰਨੀ ਹੈ, ਹਿੰਦੁਸਤਾਨ 'ਚ ਵਾਪਸ ਆ ਗਏ, ਬਹੁਤ ਸਾਰੇ ਗਦਰੀ ਫੜੇ ਗਏ।
ਹੂੰ
ਉੱਨੀ ਸੌ ਸੋਲਾਂ ਦੇ ਵਿੱਚ ਫੜ ਕੇ ਸਰਾਭੇ ਸਮੇਤ ਬਹੁਤ ਸਾਰੇ ਗਦਰੀਆਂ ਨੂੰ ਕਾਲੇ ਪਾਣੀ ਦੀਆਂ, ਫਾਂਸੀ ਦੀਆਂ, ਦੇਸ਼ ਨਿਕਾਲੇ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਠੀਕ ਹੈ, ਗਦਰ ਪਾਰਟੀ ਦਾ ਉਹ ਜਿਹੜਾ ਦੌਰ ਸੀ, ਫੜੋ ਫੜਾਈ ਦਾ ਦੌਰ ਸੀਗਾ, ਬਹੁਤ ਸਾਰੇ ਗਦਰੀ ਫੜੇ ਗਏ ਤੇ ਜਿਹੜੇ ਗਦਰੀ ਬਾਹਰ ਰਹਿ ਗਏ, ਜਿਨ੍ਹਾਂ ਵਿੱਚੋਂ ਸੰਤੋਖ ਸਿੰਘ ਧਰਦਿਓ ਵਰਗੇ ਸੀਗੇ, ਉਹਨਾਂ ਨੇ ਗਦਰ ਪਾਰਟੀ ਨੂੰ ਦੁਬਾਰਾ ਐਕਟਿਵ ਕੀਤਾ ਤੇ ਊਧਮ ਸਿੰਘ ਗਦਰ ਪਾਰਟੀ ਦਾ ਹਿੱਸਾ ਜਿਹੜਾ ਦੂਜੇ ਪੜਾਅ ਦੇ ਵਿੱਚ ਬਣਿਆ ਸੀ।
ਹੂੰ ਹੂੰ ਹੂੰ
ਉੱਨੀ ਸੌ ਚੌਵੀ ਦੇ ਵਿੱਚ ਉਹਨੇ ਗਦਰ ਪਾਰਟੀ ਜੁਆਇਨ ਕੀਤੀ ਸੀਗੀ। ਠੀਕ ਹੈ, ਉੱਨੀ ਸੌ ਚੌਵੀ ਤੋਂ ਬਾਅਦ ਕਿਰਤੀ ਪਾਰਟੀ ਬਣਨ ਤੱਕ ਗਦਰ ਪਾਰਟੀ ਨੇ ਦੁਬਾਰਾ ਕੋਸ਼ਿਸ਼ ਕੀਤੀ ਉਹਨੂੰ ਖੜਾ ਕਰਨ ਵਾਸਤੇ ਤੇ ਲੋਕਾਂ ਦੇ ਵਿੱਚ ਕੰਮ ਕਰਨ ਵਾਸਤੇ, ਪਰ ਅੰਗਰੇਜ਼ਾਂ ਨੇ ਕਿਉਂਕਿ ਗਦਰ ਅਖਬਾਰ ਤੇ ਬੈਨ ਲਾਤਾ ਸੀ, ਗਦਰ ਪਾਰਟੀ ਦੀਆਂ ਸਰਗਰਮੀਆਂ ਤੇ ਬੈਨ ਸੀਗਾ, ਉਹੀ ਗਦਰ ਪਾਰਟੀ ਦੇ ਜਿਹੜੇ ਐਕਟਿਵ ਬੰਦੇ ਸੀ ਉਹਨਾਂ ਨੇ ਬਾਅਦ ਚ ਕਿਰਤੀ ਪਾਰਟੀ ਬਣਾਈ ਹੈ, ਸੰਤੋਖ ਸਿੰਘ ਧਰਦਿਓ ਵਰਗੇ।
ਠੀਕ ਹੈ।
ਇਸ ਕਰਕੇ ਜਿਹੜਾ ਦੂਜਾ ਪੜਾਅ ਸੀ ਗਦਰ ਮੂਵਮੈਂਟ ਦਾ, ਉੱਨੀ ਸੌ ਚੌਵੀ ਦੇ ਵਿੱਚ ਜਿਹੜਾ ਊਧਮ ਸਿੰਘ ਹੈਗਾ ਗਦਰ ਪਾਰਟੀ ਦਾ ਹਿੱਸਾ ਬਣਿਆ ਸੀ।
ਮਤਲਬ ਫਿਰ ਜਿਹੜੇ ਜਿਹੜਾ ਲੰਡਨ ਜਾਣਾ ਹੋਇਆ ਜਾਂ ਉੱਥੇ ਪਹੁੰਚਣਾ, ਉਹ ਗਦਰ ਪਾਰਟੀ ਦੇ ਤੌਰ ਤੇ ਗਏ ਸੀ ਕਿ ਕਿ ਉਹਦੇ ਬਾਰੇ ਕੀ ਸੀ?
ਹੂੰ ਹੂੰ
ਮਤਲਬ ਜਿਹੜਾ ਐਡਵਾਇਰ ਨੂੰ ਮਾਰਨ ਦਾ ਪ੍ਰੋਗਰਾਮ ਬਣਾਇਆ ਤਾਂ ਪਾਰਟੀ ਨੇ ਹੋਊਗਾ ਜਾਂ ਇਕੱਲੇ ਊਧਮ ਸਿੰਘ ਦੇ ਮਨ 'ਚ ਕੋਈ ਗੱਲ ਸੀ ਜਿਹਦੇ ਕਰਕੇ ਉਹਨਾਂ ਨੇ ਉੱਥੇ ਮਾਰਿਆ?
ਹੂੰ ਹੂੰ ਦੇਖੋ, ਆਪਾਂ ਉਹੀ ਗੱਲ ਫੇਰ ਆ ਗਈ ਵੀ ਊਧਮ ਸਿੰਘ ਕੋਈ ਗਦਰ ਪਾਰਟੀ ਤੋਂ ਟੁੱਟਿਆ ਹੋਇਆ ਬੰਦਾ ਨਹੀਂ ਸੀਗਾ।
ਹੂੰ
ਠੀਕ ਹੈ, ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਜਿਹ 'ਚ ਬੰਦੇ ਮਾਰੇ ਵੀ ਗਏ ਆ।
ਹੂੰ
ਠੀਕ ਹੈ, ਬਹੁਤ ਸਾਰਾ ਕੁਝ ਕੀਤਾ ਗਿਆ ਹੈਗਾ। ਉਸੇ ਦੇ ਵਿੱਚੋਂ ਹੀ ਊਧਮ ਸਿੰਘ ਦੀ ਜਿਹੜੀ ਇਹ ਘਟਨਾ ਨੂੰ ਰੱਖ ਕੇ ਦੇਖਣਾ ਚਾਹੀਦਾ। ਗਦਰ ਪਾਰਟੀ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ, ਗਦਰ ਪਾਰਟੀ ਨੇ ਉਹਦੀ ਜ਼ਿੰਮੇਵਾਰੀ ਲਾਈ ਹੈ। ਠੀਕ ਹੈ, ਇਹਦੇ ਤੇ ਤਾਂ ਹਜੇ ਖੋਜ ਦੀ ਲੋੜ ਆ, ਇਹ ਤੇ ਵੀ ਖੋਜ ਕੀਤੀ ਜਾਣੀ ਚਾਹੀਦੀ ਹੈਗੀ ਹੈ।
ਹੂੰ
ਪਰ ਆਪਣਾ ਜਿਹੜਾ ਮੁੱਦਾ, ਆਪਣਾ ਸਵਾਲ ਇਹ ਹੈਗਾ ਵੀ ਉਹਦੀ ਸਮੁੱਚੀ ਜ਼ਿੰਦਗੀ ਨੂੰ, ਸਮੁੱਚੀ ਸ਼ਖਸੀਅਤ ਨੂੰ ਜਲ੍ਹਿਆਂਵਾਲੇ ਬਾਗ ਤੱਕ ਸੀਮਿਤ ਕਰਕੇ ਨਹੀਂ ਦੇਖਿਆ ਜਾਣਾ ਚਾਹੀਦਾ ਹੈਗਾ।
ਹੂੰ ਮਤਲਬ ਇਸ ਤੋਂ ਅੱਗੇ ਆ ਉਹ।
ਬਾਕੀ ਇਸ ਬਾਕੀ ਹੋਰ ਅਧਿਐਨ ਦੀ ਲੋੜ ਹੈਗੀ ਹੈ। ਹਾਂ ਬਿਲਕੁਲ, ਅਧਿਐਨ ਦੀ ਲੋੜ ਹੈਗੀ ਹੈ, ਪਰ ਆਪਣਾ ਮੁੱਦਾ ਇਹ ਹੈਗਾ ਵੀ ਉਹਨਾਂ ਦੀ ਸਾਰੀ ਸ਼ਖਸੀਅਤ ਨੂੰ ਇੱਕ ਗਦ ਜਲ੍ਹਿਆਂਵਾਲੇ ਬਾਗ ਦਾ ਬਦਲਾ ਲੈਣ ਤੱਕ ਸੀਮਿਤ ਨਹੀਂ ਕਰਕੇ ਦੇਖਣਾ ਚਾਹੀਦਾ ਹੈਗਾ, ਉਹਦਾ ਯੋਗਦਾਨ ਉਹ ਤੋਂ ਵੱਡਾ ਹੈ।
ਹੂੰ ਹੂੰ ਉਹ ਤੋਂ ਵੱਡਾ ਹੈ। ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ।
ਤਾਂ ਗੱਲਬਾਤ ਕੀਤੀ ਬਾਈ ਕਰਮਜੀਤ ਮਾਣੂਕੇ ਦੇ ਨਾਲ, ਉਹਨਾਂ ਨੇ ਗੱਲ ਕਹੀ ਹੈ ਕਿ ਊਧਮ ਸਿੰਘ ਨੂੰ ਜਿਵੇਂ ਬਦਲਾ ਲੈਣ ਤੱਕ ਸੀਮਿਤ ਕੀਤਾ ਜਾਂਦਾ, ਬਦਲਾ ਲੈਣ ਤੱਕ ਸੀਮਿਤ ਨਹੀਂ ਸੀ, ਉਸ ਤੋਂ ਅੱਗੇ ਸੀ। ਉਹ ਇੱਕ ਵਿਚਾਰਧਾਰਕ ਬੰਦਾ ਸੀ, ਉਹ ਦੇਸ਼ ਦੇ ਹਾਲਾਤਾਂ ਦੇ ਚੱਲਦਿਆਂ ਉਹ ਇਸ ਪਾਸੇ ਵੱਲ ਤੁਰਿਆ। ਜਿਹੜੀ ਗੱਲ ਉਹਨਾਂ ਨੇ ਕਿਹਾ ਕਿ ਜਨਰਲ ਡਾਇਰ ਨੇ ਇੱਥੇ ਜਿਹੜੀ ਆ ਗੋਲੀਆਂ ਚਲਾਈਆਂ, ਪਰ ਉਹਨੇ ਮਾਈਕਲ ਅਡਵਾਇਰ ਨੂੰ ਉੱਥੇ ਜਾ ਕੇ ਮਾਰਿਆ, ਉਹ ਸਾਰੀਆਂ ਚੀਜ਼ਾਂ ਦੇ ਪਿੱਛੇ ਕੁਛ ਚੀਜ਼ਾਂ ਦੀ ਖੋਜ ਦੀ ਲੋੜ ਹੈ। ਪਰ ਉਹਦੀ ਇੱਕ ਇੱਕ ਸਿਰਫ ਬਦਲਾ ਲੈਣ ਤੱਕ ਗੱਲ ਕਰਕੇ ਉਹਦੀ ਸਮੁੱਚੀ ਜਿਹੜੀ ਉਹਦੀ ਸੋਚ ਹੈ ਜਾਂ ਜਿਸ ਚੀਜ਼ ਨਾਲ ਉਹ ਲਹਿਰ ਨਾਲ ਜੁੜਿਆ ਸੀ, ਉਹਨੂੰ ਘਟਾ ਕੇ ਦੇਖਣਾ ਹੋਵੇਗਾ, ਉਸ ਤੋਂ ਕਿਤੇ ਅੱਗੇ ਸੀ।